ਮਿਸਟਰ ਟਰੰਪ ਨੇ ਜਦੋਂ ਦਾ ਆਇਆ ਹੈ, ਉਦੋਂ ਬਾਅਦ ਇਜ਼ਰਾਈਲ ਦੇ ਗਾਜ਼ਾ ਦੇ ਉੱਤੇ ਹਮਲੇ ਬਹੁਤ ਜ਼ਿਆਦਾ ਹੋਏ। ਮੈਂ ਪਰਸੋਂ ਤੁਹਾਨੂੰ ਖਬਰ ਕੀਤੀ ਸੀ, ਇੱਕ ਪੰਜਾਹ ਤੋਂ ਉੱਪਰ ਲੋਕਾਂ ਦੀ ਮੌਤ ਹੋਈ ਹੈ ਪਰਸੋਂ। ਆ ਕੁਝ ਘੰਟੇ ਪਹਿਲਾਂ ਸੌ ਤੋਂ ਉੱਪਰ ਦੀ ਹੋਰ ਮੌਤ ਹੋਈ ਹੈ। ਬੰਬ ਡਿੱਗ ਰਹੇ ਦੇਖੋ, ਮੀਂਹ ਪੈ ਰਿਹਾ, ਉਹ ਢਹੇ ਹੋਏ ਨੂੰ ਹੋਰ ਢਾਉਣ ਲੱਗੇ ਆ ਇਜ਼ਰਾਈਲ ਵਾਲੇ। ਇਜ਼ਰਾਈਲ ਹੁਣ ਕੀ ਕਰਨ ਲੱਗੇ? ਜਿਹੜਾ ਟਰੰਪ ਹੈ ਉਹਨੇ ਸ਼ਹਿ ਦਿੱਤੀ ਹੋਈ ਹੈ। ਉਹ ਉਹ ਤਾਂ ਕਹਿੰਦਾ ਮੈਂ ਇਹਨੂੰ ਬਣਾਉਣਾ ਮਿਡਲ ਈਸਟ ਦਾ ਐਸਾ ਜ਼ਖੀਰਾ ਬਣਾਉਣਾ ਕਿ ਲੋਕੀ ਇੱਥੇ ਆਇਆ ਕਰਨਗੇ, ਛੁੱਟੀਆਂ ਕੱਟਣ ਵਾਸਤੇ ਆਇਆ ਕਰਨਗੇ। ਉੱਥੋਂ ਇੱਕ ਡੇਢ ਮਿਲੀਅਨ ਤੋਂ ਉੱਪਰ ਲੋਕ ਰਹਿੰਦੇ ਆ, ਮੈਂ ਨਹੀਂ ਭੁੱਲਦਾ ਤਾਂ ਨੋ ਦੋ ਪੁਆਇੰਟ ਤਿੰਨ ਮਿਲੀਅਨ ਇੰਨੇ ਲੋਕ ਰਹਿੰਦੇ ਨੇ। ਉਹਨਾਂ ਨੂੰ ਕੱਢੋ ਉੱਥੋਂ, ਉਹ ਕਿੱਥੇ ਜਾਣਗੇ? ਟਰੰਪ ਉਹਨਾਂ ਨੂੰ ਕੋਈ ਫਰਕ ਨਹੀਂ। ਟਰੰਪ ਨੂੰ ਕੀ ਹੈ? ਟਰੰਪ ਨੂੰ ਰੀਅਲ ਸਟੇਟ ਮਿਲਦੀ ਹੈ। ਉਹ ਕਹਿੰਦਾ ਨਾਲੇ ਅਸੀਂ ਯੂ ਐਸ ਵਾਲੇ ਅਸੀਂ ਆ ਕੇ ਇਹਨੂੰ ਸਾਂਭਾਂਗੇ ਤੇ ਅਸੀਂ ਇਹਨੂੰ ਡਿਵੈਲਪ ਕਰਾਂਗੇ। ਉਹ ਨੇਤਨਯਾਹੂ ਦੇ ਗੱਲ ਫਿੱਟ ਆ ਗਈ, ਉਹ ਹੁਣ ਢਾਉਣ ਲੱਗੇ। ਪਰਸੋਂ ਡੇਢ ਸੌ, ਅੱਜ ਸੌ, ਹਰ ਰੋਜ਼ ਬੰਦੇ ਮਰ ਰਹੇ ਆ, ਬੱਚੇ। ਤਾਂ ਉਹ ਤਾਂ ਹੁਣ ਕੰਬੈਟੈਂਟਸ ਤਾਂ ਹੈ ਹੀ ਨਹੀਂ,